ਆਓ ਤੁਹਾਨੂੰ ਜੀ ਖੁਦ ਲੈ ਕੇ ਚੱਲਦੇ ਹਾਂ ਜਿੱਥੇ ਕਿ ਬਣਦੀਆਂ ਨੇ ਦੇਸੀ ਘਿਓ ਵਾਲੀ ਚਾਂਪ, ਜਿਹਦੀ ਯਾਨੀ ਕਹਿ ਲਓ ਵੀ ਜਿਹੜੀ ਪ੍ਰੈਪਰੇਸ਼ਨ ਆ ਉਹ ਸਾਰੀ ਦੇਸੀ ਘਿਓ 'ਚ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਆ ਗਏ ਪਿਆਜ਼। ਪਿਆਜ਼ ਵੀ ਐਨ ਲੱਛੇਦਾਰ ਪਿਆਜ਼ ਕੱਟੇ ਹੋਏ ਗੋਲ ਗੋਲ। ਇਹ ਭਾਜੀ ਕੀ ਚੀਜ਼ ਆ ਗਈ?
ਇਹ ਮਿੰਟ ਸੌਸ ਆ ਸਰ,
ਇਹ ਆਪ ਤਿਆਰ ਕੀਤੀ ਹੋਈ ਹੈ ਜੀ?
ਆਪ ਹੀ ਮਿਲ ਕਰਦੇ ਆ ਸਰ। ਆ ਜੀ ਘਿਓ ਆ ਪ੍ਰੋਪਰ, ਜਿਹੜੇ ਕਮੈਂਟ ਕਰਕੇ ਦੱਸਦੇ ਕਿ ਘਿਓ ਨਹੀਂ ਹੈਗਾ, ਜਾਂ ਤਾਂ ਤੁਸੀਂ ਪੰਜਾਬ 'ਚ ਨਹੀਂ ਰਹਿੰਦੇ ਜਾਂ ਤਾਂ ਫਿਰ ਕੰਮ ਢਿੱਲਾ ਹੀ ਆ। ਤੇ ਇਹ ਮੱਠੀ ਮੱਠੀ ਰਲਣੀ ਆ ਭਾਜੀ।
ਅੱਛਾ ਜੀ,
ਉੱਡ ਗਈ ਭਾਜੀ ਖੁਸ਼ਬੂ।
ਖੁਸ਼ਬੂ ਭਾਈ ਬਹੁਤ ਜ਼ਬਰਦਸਤ ਆ ਰਹੀ ਹੈ, ਆਪਾਂ ਕੈਮਰੇ ਦੱਸ ਨਹੀਂ ਸਕਦੇ ਵੀ। ਇਹ ਹੁਣ ਕਰੀਮ ਆ ਗਈ, ਉਹ ਕਰੀਮ ਵੀ ਰੱਜ ਰੱਜ ਕੇ ਆ ਰਹੀ ਵੀ ਇਹ ਨਹੀਂ ਕੰਜੂਸੀ ਕਿਸੇ ਗੱਲ ਨਹੀਂ।
ਇਹ ਇਦਾਂ ਹਲਕੀ ਹਲਕੀ ਜਿੱਦਾਂ ਪੱਕੀ ਜਾਊਗੀ ਨਾ, ਇਹਨੇ ਯੈਲੋ ਹੁੰਦੇ ਜਾਣਾ।
ਹਾਂਜੀ।
ਇਹ ਹਲਕੀ ਹਲਕੀ ਦੇਖੋ ਤੁਸੀਂ ਗੋਲਡਨ ਮਾਰਦੀ ਹੈ ਇਸ ਗੱਲ।
ਓਏ ਹੋਏ ਹੋਏ, ਕਿਆ ਸਿਜ਼ਲ ਕਰ ਰਿਹਾ,
ਪਹਿਲਾਂ ਹੀ ਆਹ ਦੇਖੋ ਘਿਓ ਹੀ ਆ ਆਹ ਸਾਰਾ
ਕਿਆ ਰੰਗਤ ਆਈ ਹੈ ਯਾਰ ਇਹਦੀ ਤੇ ਕਿਆ ਖੁਸ਼ਬੂ ਹੈ।
ਐਦਾਂ ਹੀ ਆ ਭਾਈ। ਖੁਸ਼ਬੂ ਨੇ ਚਾਰ ਚੰਨ ਲਾ ਦੇਣੇ ਇਹਦੇ।
ਕੋਈ ਇਹਦਾ ਉੱਪਰ ਆ ਗਈ ਮੇਥੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਬਟਰ ਵਾਲੀ ਚਾਂਪ ਤਾਂ ਬਹੁਤ ਖਾ ਲਈ, ਆਓ ਤੁਹਾਨੂੰ ਜੀ ਖੁਦ ਲੈ ਕੇ ਚੱਲਦੇ ਹਾਂ ਜਿੱਥੇ ਕਿ ਬਣਦੀਆਂ ਨੇ ਦੇਸੀ ਘਿਓ ਵਾਲੀ ਚਾਂਪ, ਜਿਹਦੀ ਯਾਨੀ ਕਹਿ ਲਓ ਵੀ ਜਿਹੜੀ ਪ੍ਰੈਪਰੇਸ਼ਨ ਆ ਉਹ ਸਾਰੀ ਦੇਸੀ ਘਿਓ 'ਚ ਕੀਤੀ ਜਾਂਦੀ ਹੈ। ਦੇਸੀ ਘਿਓ ਵਾਲਾ ਸਾਗ ਤਾਂ ਬਥੇਰਾ ਖਾਧਾ ਹੋਣਾ, ਦੇਸੀ ਘਿਓ ਦੇ ਨਾਲ ਜਿਹੜੀ ਮੱਕੀ ਦੀ ਰੋਟੀ ਖਾਂਦੇ ਉਹ ਬੜੀ ਖਾਧੀ ਹੋਣੀ ਆ। ਆਓ ਤੁਹਾਨੂੰ ਇਹ ਚਾਂਪ ਖਵਾਉਂਦੇ ਦੇਸੀ ਘਿਓ ਦੀ ਪ੍ਰੈਪਰੇਸ਼ਨ ਨਾਲ। ਆਓ ਚੱਲਦੇ ਹਾਂ, ਨਾਲੇ ਦੇਖਦੇ ਹਾਂ ਵੀ ਇਹਦੀ ਮੇਕਿੰਗ ਕਿੱਦਾਂ ਹੁੰਦੀ ਆ। ਆਜੋ ਤਾਂ ਆਓ ਤੁਹਾਨੂੰ ਭਾਈ ਨਾਲ ਮਿਲਾਉਂਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਬਾਈ ਬਹੁਤ ਬਹੁਤ thank you, ਸਾਨੂੰ ਟਾਈਮ ਦਿੱਤਾ ਆਪਣਾ।
Thank you sir.
ਤੇ ਭਾਈ ਆਪਾਂ ਸਿੱਧਾ ਫੂਡ ਤੇ ਚੱਲਦੇ ਹਾਂ ਅੱਜ।
ਬਿਲਕੁਲ ਜੀ।
ਤੇ ਤੁਹਾਨੂੰ ਆਈਡੀਆ ਕਿਵੇਂ ਆਇਆ ਵੀ ਦੇਸੀ ਘਿਓ ਵਾਲੀ ਜਿਹੜੀ ਆਪਾਂ ਚਾਂਪ ਬਣਾਈਏ? ਲੋਕੀ ਦੇਸੀ ਘਿਓ ਵਾਲਾ ਸਾਗ ਖਾਂਦੇ ਆ, ਸਬਜ਼ੀ 'ਚ ਦੇਸੀ ਘਿਓ ਪਾ ਕੇ ਖਾਂਦੇ ਆ, ਰੋਟੀਆਂ ਤੇ ਦੇਸੀ ਘਿਓ ਲਾ ਕੇ ਖਾਂਦੇ ਆ, ਤੁਸੀਂ ਚਾਂਪ 'ਚ ਲਿਆਂਦਾ, ਲੋਕੀ ਤਾਂ ਮੱਖਣ ਨਾਲ ਬਣਾਈ ਜਾਂਦੇ ਆ।
ਹਾਂਜੀ। ਅੱਛਾ ਜੀ। ਹਾਂਜੀ ਭਾਜੀ, ਮੱਖਣ ਵਾਲਾ ਵੀ ਸਕੈਮ ਹੀ ਆ। ਹੁਣ ਸਾਡੀ ਫੂਡ ਲਾਈਨ ਆ, ਅਸੀਂ ਦੱਸਦੇ ਆ, ਮੰਨ ਕੇ ਚੱਲੋ ਅੱਧਾ ਕਿਲੋ ਮੱਖਣ ਲੱਗਦਾ, ਠੀਕ ਹੈ, 100 ਗ੍ਰਾਮ ਉਹਨਾਂ ਨੇ ਅਮੂਲ ਪਾਣਾ, ਇੰਨੀ ਕੁ ਡੱਬੀ ਜਾਂਦੀ ਆ ਛੋਟੀ ਜਿਹੀ, ਉਹਨਾਂ ਨੇ ਪਾ ਦੇਣੀ ਆ, ਨਾਲ ਹੀ ਰਾਕ ਗੋਲਡ ਪਾ ਦੇਣਾ, ਸੱਟ ਦੇਣਾ।
ਹੂੰ। ਅੱਛਾ।
ਬਸ ਤੁਹਾਨੂੰ ਤਾਂ ਐ ਮੈਂ ਦੋਨੋਂ ਕੋਲੀ ਰੱਖ ਦਾਂਗਾ, ਐ ਤੁਹਾਨੂੰ ਲੱਗਣਾ ਇਹ ਰਾਹ ਓਰੀਜਨਲ ਆ, ਆਹ ਜਾਲੀ ਆ।
ਹੂੰ।
ਟੋਟਲ ਇਹੀ ਆ ਭਾਜੀ, ਯਕੀਨ ਮੰਨੋ ਇੰਨਾ ਸਕੈਮ ਆ ਇਹ ਰਿਐਲਿਟੀ ਆ।
ਇੰਨਾ ਸਕੈਮ ਆ ਕੀ?
ਤੇ ਇੱਕ ਹੋਰ ਮੈਂ ਚੀਜ਼ ਤੁਹਾਨੂੰ ਦੂਰ ਕਰਨਾ ਚਾਹੁੰਦਾ ਆ ਤੁਹਾਡੇ ਥਰੂ, ਜਿਹੜੇ ਵੀ ਲੋਕ ਲੁਧਿਆਣੇ 'ਚ, ਆਪਾਂ ਲੁਧਿਆਣੇ 'ਚ ਕਹਿ ਲਈਏ, ਦਿੱਲੀ 'ਚ ਕਹਿ ਲਈਏ ਕਿ ਅਸੀਂ ਪਿਓਰ ਚਾਂਪ ਵੇਚਦੇ ਆ, ਸੋਇਆਬੀਨ ਹੀ ਹੁੰਦਾ ਵਾ, ਐਦਾਂ ਨਹੀਂ ਆ ਜੀ।
ਹੂੰ ਹੂੰ। ਅੱਛਾ,
ਸਾਰੀ ਸੇਮ ਹੁੰਦੀ ਆ, ਉਹ ਸਾਰੀ ਹੀ ਸੇਮ ਹੁੰਦੀ ਆ। ਉਹ ਜਾਂ ਤਾਂ ਫਿਰ ਅਲੱਗ ਫੈਕਟਰੀ ਲਾ ਕੇ ਬੈਠੇ ਆ ਤੇ ਅਲੱਗ, ਜਾਂ ਤਾਂ ਫਿਰ ਕੁਛ ਹੋਰ ਕਨਸੈਪਟ ਆ।
ਮੈਦਾ ਵਾਲੇ। ਤੇ ਤੁਸੀਂ ਸਾਨੂੰ ਗੱਲ ਦੱਸਦੇ ਸੀ ਵੀ ਜਿਹੜੀ ਚਾਂਪ ਹੈ, ਇਹ ਜਿਹੜਾ ਪਾਸਾ ਇਹਦਾ ਸਿੱਕਦਾ ਜਾਂ ਕਹਿ ਲਓ ਵੀ ਜਿਹੜਾ ਤੰਦੂਰ ਵਾਲੀ ਸਾਈਡ ਤੇ ਜਾਂਦਾ, ਤੁਸੀਂ ਲੋਕੀ ਜਿਹੜਾ ਵੀ ਹੈ ਮੈਰੀਨੇਸ਼ਨ ਲਾਉਂਦੇ, ਤੁਸੀਂ ਕਿਸ ਚੀਜ਼ ਦੀ ਮੈਰੀਨੇਸ਼ਨ ਲਾਉਂਦੇ ਹੋ?
ਹਾਂਜੀ,
ਉਹ ਤੁਸੀਂ ਦੱਸ ਰਹੇ ਸੀ ਕੁਝ ਖਾਸ।
ਅਸੀਂ ਸਰ ਮਗਜ ਵਰਤਦੇ ਆ, ਖਰਬੂਜੇ ਦੇ ਬੀਜ ਵਰਤਦੇ ਤੇ ਕਾਜੂ ਵਰਤਦੇ ਆ।
ਹੂੰ।
ਹੁਣ ਬਾਕੀ ਜਿਹੜੀ ਜਨਤਾ ਵਰਤਦੀ ਆ, ਉਹ ਮੂੰਗਫਲੀ ਵੀ ਵਰਤਦੀ ਆ।
ਅੱਛਾ।
ਇਹ ਹਰ ਚੀਜ਼ ਦੀ ਦੋਨੋਂ ਸਾਈਡ ਹੁੰਦੀਆਂ ਨਾ, ਇੱਕ ਪ੍ਰੀਮੀਅਮ ਸਾਈਡ ਹੋ ਗਈ, ਇੱਕ ਚੀਪ ਸਾਈਡ ਹੋ ਗਈ, ਉਹ ਚੀਜ਼ ਆ।
ਹੂੰ ਹੂੰ ਹੂੰ।
ਤੇ ਮੈਂ ਜਿਹੜੀ ਜਨਤਾ ਮੈਨੂੰ ਦੇਖਦੀ ਹੈ ਸ਼ੁਰੂ ਤੋਂ, ਮੇਰਾ 4 ਸਾਲ ਹੋ ਗਏ ਕੰਮ ਕਰਦੇ ਨੂੰ, ਮੈਂ ਨਾ ਅਰਾਰੋਟ ਵਰਤੇ ਆਪਣੇ ਕੰਮ 'ਚ, ਡੁਪਲੀਕੇਸੀ ਮੈਂ ਵਰਤੀ ਨਹੀਂ ਅੱਜ ਤੱਕ।
ਤੇ ਇਹੀ ਬਲੀਵ ਆ ਕਿ ਥੋੜਾ ਕਮਾ ਲਾਂਗੇ ਪਰ ਵਧੀਆ ਖਿਲਾ ਦਾਂਗੇ
ਕਿਆ ਬਾਤ ਹੈ। ਤੇ ਹੁਣ ਆਪਾਂ ਚਾਂਪ ਵੱਲ ਚੱਲਦੇ ਹਾਂ, ਮੇਕਿੰਗ ਦਿਖਾਓ ਇਹਦੀ ਵੀ ਸਾਡੀ ਆਡੀਅੰਸ ਨੂੰ ਵੀ ਪਤਾ ਲੱਗੇ ਵੀ ਜਿਹੜੀ ਦੇਸੀ ਘਿਓ ਵਾਲੀ ਚਾਂਪ ਹੈ ਉਹਦੀ ਮੇਕਿੰਗ ਕੀ ਹੈ, ਅਲੱਗ ਹੈ ਕਿ ਸੇਮ ਹੀ ਹੈ?
ਜੀ। ਹਾਂਜੀ ਭਾਜੀ, ਪਹਿਲੀ ਗੱਲ ਤਾਂ ਜਿਹੜੀ ਮੇਕਿੰਗ ਹੁੰਦੀ ਆ ਇਹ ਬਣਦੀ ਆ, ਜਿਹੜੇ ਬਾਕੀ ਲਾਉਂਦੇ ਆ ਡਾਲਡਾ ਵੀ ਲੱਗ ਜਾਂਦਾ ਵਾ।
ਹਾਂ, ਅੱਛਾ,
ਹਾਂਜੀ, ਕਿਉਂਕਿ ਦੋ ਘਿਓ ਦਾ ਦੋ ਕੰਮ ਆ, ਕ੍ਰਿਸਪੀਨੈਸ ਲਾਣੀ ਆ ਪਰ ਸੌਫਟ ਤਰੀਕੇ ਨਾਲ, ਠੀਕ ਹੈ। ਉਹ ਡਾਲਡਾ ਵੀ ਕਰ ਦਿੰਦਾ, ਘਿਓ ਵੀ ਕਰ ਦਿੰਦਾ, ਪਰ ਘਿਓ ਦਾ ਜੇ ਤੁਸੀਂ ਚਿਊ ਕਰੋਗੇ ਉਹਦਾ ਅਲੱਗ ਹੀ ਫਲੇਵਰ ਆ ਜੀ, ਤਾਂ ਹੀ ਕਰਕੇ ਉਹ ਮਹਿੰਗਾ, 7 ਗੁਣਾ ਮਹਿੰਗਾ।
ਠੀਕ ਹੈ, ਠੀਕ ਹੈ, ਕਿਆ ਬਾਤ, ਸਹੀ ਹੈ, ਸਹੀ ਹੈ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ।
ਬਿਲਕੁਲ ਸਰ।
ਪੈਨ 'ਚ ਜਿਹੜੀ ਆਪਣੀ ਚਾਂਪ ਆ ਚੁੱਕੀ ਹੈ, ਸਭ ਤੋਂ ਪਹਿਲਾਂ ਆ ਗਏ ਪਿਆਜ਼।
ਜੀ ਸਰ। ਹਾਂਜੀ,
ਕਿਆ ਬਾਤ ਹੈ ਜੀ, ਪਿਆਜ਼ ਵੀ ਐਨ ਲੱਛੇਦਾਰ ਪਿਆਜ਼ ਕੱਟੇ ਹੋਏ ਗੋਲ ਗੋਲ ਵਧੀਆ ਤਰੀਕੇ ਵਾਲੇ। ਇਹ ਭਾਜੀ ਕੀ ਚੀਜ਼ ਆ ਗਈ?
ਇਹ ਮਿੰਟ ਸੌਸ ਆ ਸਰ,
ਇਹ ਆਪ ਤਿਆਰ ਕੀਤੀ ਹੋਈ ਹੈ ਜੀ?
ਆਪ ਹੀ ਮਿਲ ਕਰਦੇ ਆ ਸਰ, ਬਾਹਰੋਂ ਤਾਂ ਕੀ ਕਰਨਾ ਆ ਜੀ। ਘਿਓ ਆ ਪ੍ਰੋਪਰ, ਜਿਹੜੇ ਕਮੈਂਟ ਕਰਕੇ ਦੱਸਦੇ ਕਿ ਘਿਓ ਨਹੀਂ ਹੈਗਾ, ਜਾਂ ਤਾਂ ਤੁਸੀਂ ਪੰਜਾਬ 'ਚ ਨਹੀਂ ਰਹਿੰਦੇ ਜਾਂ ਤਾਂ ਫਿਰ ਕੰਮ ਢਿੱਲਾ ਹੀ ਆ।
ਇਹ ਯਾਨੀ ਕਿ ਰਾਜ ਆ ਜਿਹੜਾ ਇਹਦੇ ਪਿੱਛੇ ਵੀ, ਜਿਹਦਾ ਨਾਮ ਹੈ ਦੇਸੀ ਘਿਓ ਵਾਲੀ ਚਾਂਪ, ਉਹ ਮੇਨ ਇੰਗਰੀਡੀਐਂਟ ਆ ਗਿਆ ਹੁਣ ਨਾ।
ਉਹੀ ਆ ਸਰ। ਹਾਂਜੀ
ਗੈਸ ਚਲਾਤਾ, ਹੁਣ ਇਹਦਾ ਤੜਕਾ ਲਾਇਆ ਜਾਊ ਹਿਸਾਬ ਨਾਲ ਕਹਿ ਲਈਏ ਆਪਾਂ।
ਬਿਲਕੁਲ ਜੀ। ਇਹ ਮੱਠੀ ਮੱਠੀ ਰਲਣੀ ਆ ਭਾਜੀ।
ਅੱਛਾ ਜੀ, ਓਏ ਹੋਏ, ਕਿਆ ਬਾਤ। ਤੁਸੀਂ ਸਕਿੱਲ ਚੈੱਕ ਕਰ ਸਕਦੇ ਹੋ ਵੀ ਪਤਾ ਲੱਗਦਾ ਵੀ ਹਾਂ ਵੀ 4 ਸਾਲ ਦਾ ਐਕਸਪੀਰੀਅੰਸ ਹੈਗਾ ਤਾਂ ਹੀ ਖਚਾ ਖਚ ਚੱਲਦਾ ਹੈ ਜਿਹੜਾ।
ਅੰਬਰਸਰੀਆ ਨਾਂ ਨਹੀਂ ਹੈਗਾ, ਕੰਮ ਵੀ ਅੰਬਰਸਰੀਆ।
ਕਿਆ ਬਾਤ ਹੈ,
ਉੱਡ ਗਈ ਭਾਜੀ ਖੁਸ਼ਬੂ,
ਖੁਸ਼ਬੂ ਭਾਈ ਬਹੁਤ ਜ਼ਬਰਦਸਤ ਆ ਰਹੀ ਹੈ। ਆਪਾਂ ਕੈਮਰੇ ਦੱਸ ਨਹੀਂ ਸਕਦੇ ਵੀ ਕਿ ਇੰਨੀ ਜਿਹੜੀ ਜ਼ਬਰਦਸਤ ਵੀ ਕਹਿ ਲਓ ਖੁਸ਼ਬੂ ਜਿਹੜੀ ਆ ਮਸਾਲੇ ਦੀ, ਦੇਸੀ ਘਿਓ ਦੀ, ਕਿਉਂਕਿ ਦੇਸੀ ਘਿਓ ਦੀ ਇੱਕ ਅਲੱਗ ਹੀ ਖੁਸ਼ਬੂ ਹੁੰਦੀ ਹੈ,
ਏਦਾਂ ਹੀ ਆ ਜੀ। ਦੇਸੀ ਘਿਓ ਤਾਂ ਅਲੱਗ ਹੀ ਆ ਭਾਜੀ।
ਉਹਦੀ ਕੋਈ ਰੀਸ ਨਹੀਂ ਹੁੰਦੀ।
ਦੇਸੀ ਘਿਓ ਦੀ ਡੁਪਲੀਕੇਸੀ ਉਹੀ ਗੱਲ ਕਰਦੇ ਜਿਨ੍ਹਾਂ ਨੂੰ ਪਚਦਾ ਨਹੀਂ।
ਸਹੀ ਗੱਲ ਹੈ। ਇਹ ਹੁਣ ਕਰੀਮ ਆ ਗਈ, ਓਏ ਕਰੀਮ ਵੀ ਰੱਜ ਰੱਜ ਕੇ ਆ ਰਹੀ ਵੀ ਇਹ ਨਹੀਂ ਕੰਜੂਸੀ ਕਿਸੇ ਗੱਲ ਹੋਣੀ,
ਏਦਾਂ ਹੀ ਪਾਉਣਾ ਭਾਜੀ ਮੈਂ ਆਫ ਕੈਮਰਾ ਵੀ ਏਦਾਂ ਹੀ ਆ ਜੀ।
ਐਵੇਂ ਨਹੀਂ ਕਹਿੰਦੇ ਅੰਮ੍ਰਿਤਸਰੀਆਂ ਦੇ ਦਿਲ ਖੁੱਲੇ ਹੁੰਦੇ ਆ। ਓਏ ਹੋਏ,
ਬਾਈ ਹੁਣ ਇਹ ਮੱਠੀ ਮੱਠੀ ਇਹ ਰਲਣੀ ਆ, ਤੁਸੀਂ ਦੇਖੋਗੇ ਇਹ ਏਦਾਂ ਹਲਕੀ ਹਲਕੀ ਜਿੱਦਾਂ ਪੱਕੀ ਜਾਊਗੀ ਨਾ, ਇਹਨੇ ਯੈਲੋ ਹੁੰਦੇ ਜਾਣਾ, ਵਾਈਟ ਤੋਂ ਯੈਲੋ ਹੋ ਜਾਊਗੀ ਇਹ।
ਹਾਂਜੀ, ਅੱਛਾ ਜੀ,
ਇਹੀ ਘਿਓ ਆ ਭਾਜੀ। ਉਹਨੇ ਜਦ ਬਾਹਰ ਪੱਕ ਜਾਣਾ ਸਮਾਨ ਨੂੰ ਛੱਡ ਦੇਣਾ ਬਸ। ਬਸ।
ਯਾਨੀ ਕਿ ਇਹਦਾ ਰੋਗਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਰੋਗਨ ਥੋੜਾ ਜਿਹਾ।
ਹਾਂ ਹਾਂ ਹਾਂ, ਆਹ ਦੇਖੋ ਗੋਲਡਨ ਹੋਣੀ ਸਟਾਰਟ ਹੋ ਗਈ, ਥੱਲੇ ਹੋ ਗਈ
ਹੂੰ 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 ਓਏ ਹੋਏ ਹੋਏ, ਯਾਨੀ ਕਿ ਪ੍ਰੋਪਰ ਘੈਂਟ ਚੀਜ਼ ਆ,
ਪ੍ਰੋਪਰ ਭਾਜੀ।
ਗੱਲਬਾਤ ਪੂਰੀ ਸ਼ਾਨਦਾਰ ਹੈ।
ਵਧੀ ਜਾਣੀ ਹੈ, ਵਧੀ ਜਾਣੀ ਇਹਦੀ ਸ਼ਾਈਨ ਹੁਣ।
ਬਈ ਇਹ ਸ਼ੁਰੂ ਕੀਤੇ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਤੇ?
ਮੈਂ ਤਾਂ ਭਾਜੀ ਹਲੇ ਹੀ ਲਾਈ ਆ। ਮੇਰਾ ਕਨਸੈਪਟ ਸੀਗਾ ਲਾਵਾਂ ਲਾਵਾਂ ਲਾਵਾਂ। ਮੇਰਾ ਦਿਨ ਦਾ ਕੰਮ ਇੰਨਾ ਤੇਜ਼ ਸੀ, ਮੈਨੂੰ ਰਾਤ ਨੂੰ ਨਹੀਂ ਵੇਲ ਸੀ।
ਅੱਛਾ ਜੀ।
ਤੇ ਫਿਰ ਮੇਰਾ ਜਿਹੜਾ ਮੁੰਡਾ ਕੰਮ ਵਾਲਾ, ਉਹ ਕਹਿੰਦਾ ਤੂੰ ਲਾ, ਰਾਤ ਦਾ ਤੂੰ ਦੇਖ ਲਈ, ਦਿਨ ਦਾ ਮੈਂ ਦੇਖ ਲਾਂ, ਤਾਂ ਮੈਂ ਲਾਈ ਆ ਜੀ।
ਹੂੰ। ਅੱਛਾ, ਯਾਨੀ ਕਿ ਹੁਣ ਰਲ ਮਿਲ ਕੇ ਕੰਮ ਹੋ ਰਿਹਾ।
ਰਲ ਮਿਲ ਕੇ ਹੀ ਕੰਮ ਹੋ ਰਿਹਾ ਜੀ, ਬਸ ਇਹੀ ਸੋਚ ਲਓ ਤੁਸੀਂ।
ਦੇਸੀ ਘਿਓ ਵਾਲੀ ਚਾਂਪ ਦਾ ਆਈਡੀਆ ਕਿੱਥੋਂ ਆਇਆ?
ਭਾਜੀ ਆਪਣੇ ਬੜੇ ਕਰੀਬੀ ਨੇ, ਵਲੌਗਰ ਹੀ ਨੇ, ਠੀਕ ਹੈ।
ਅੱਛਾ ਜੀ।
ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਭਾਜੀ ਇੱਦਾਂ ਚਾਂਪ ਮੈਂ ਸਟਾਰਟ ਕਰਨੀ ਆ, ਤੇ ਕਹਿੰਦੇ ਕੋਈ ਨਹੀਂ ਭਾਜੀ, ਮੈਂ ਸ਼ੂਟ ਓਕੇ ਕਰ ਦਾਂਗਾ ਤੁਹਾਡਾ, ਕੋਈ ਚੱਕਰ ਨਹੀਂ, ਪਾ ਜਾਂਗੇ।
ਹੂੰ ਹੂੰ।
ਫਿਰ ਉਹਨਾਂ ਦਾ ਮੈਨੂੰ ਬੈਕ ਕਾਲ ਆਇਆ, ਕਹਿੰਦਾ ਚਾਂਪ ਤਾਂ ਭਾਜੀ ਬਾਕੀ ਸਾਰੇ ਵੇਚਦੇ ਆ, ਤੁਸੀਂ ਦੇਸੀ ਘਿਓ ਚਾਂਪ ਕਿਉਂ ਨਹੀਂ ਲਾਉਂਦੇ?
ਓਕੇ।
ਉਧਰੋਂ ਨਿਕਲਿਆ ਸਰ ਇਹ ਕਨਸੈਪਟ। ਆ ਲਓ ਭਾਜੀ, ਇਹ ਹਲਕੀ ਹਲਕੀ ਦੇਖੋ ਤੁਸੀਂ ਗੋਲਡਨ ਮਾਰਦੀ ਹੈ ਇਸ ਗੱਲ।
ਓਏ ਹੋਏ ਹੋਏ, ਕਿਆ ਸਿਜ਼ਲ ਕਰ ਰਹੀ ਆ,
ਪਹਿਲਾਂ ਹੀ ਆਹ ਦੇਖੋ ਘਿਓ ਹੀ ਆ ਆਹ ਸਾਰਾ
ਕਿੰਨੀ ਸੋਹਣੀ ਮਤਲਬ ਚਾਂਪ ਸਿਜ਼ਲ ਕਰ ਰਹੀ ਹੈ ਵੀ। ਇਹਦੇ ਕਹਿ ਲਓ ਵੀ ਕੱਲੇ ਕੱਲੇ ਪਾਰਟ ਚੋਂ ਜਿਹੜਾ ਦੇਸੀ ਘਿਓ।
ਚਾਂਪ। ਹਾਂਜੀ ਹਾਂਜੀ ਭਾਜੀ, ਇਹਦੀ ਕਰੀਮ ਨਾ ਪੱਕੀ ਹੋਈ ਆ। ਬਾਕੀ ਜਿਹੜੀ ਬੰਦੇ ਆ ਹੁਣ ਕਰੀਮ ਪਕਾਉਂਦੇ ਆ, ਪਕਾਣੀ ਨਹੀਂ ਉਹਨਾਂ ਨੇ, ਉਹਨੂੰ ਦਿਖਾਣੀ ਕਿ ਮੈਂ ਤੁਹਾਨੂੰ ਕਰੀਮ ਵਾਲੀ ਚਾਂਪ ਦੇ ਰਿਹਾ ਜੀ ਬਸ।
ਹੂੰ। ਉਹਨੇ ਬਸ ਐਂ।
ਆਹ ਤੇ ਕੱਚੀ ਜੀ ਫੜਾ ਦੇਣੀ ਲੋਕਾਂ ਨੇ, ਕਰਾਮ ਚਾਂਪ ਆ ਜੀ, ਚਾਂਪ ਚਾਂਪ ਹੀ ਚਾਂਪ ਬਸ। ਹੁਣ ਕਰਨੀ ਆਪਾਂ ਦੀ ਪਲੇਟਿੰਗ ਭਾਜੀ ਸੋਹਣੀ
ਤਾਂ ਇਹ ਪਲੇਟਿੰਗ ਆ ਗਈ। ਓਏ ਹੋਏ, ਕਿਆ ਰੰਗਤ ਆਈ ਹੈ ਯਾਰ ਇਹਦੀ ਤੇ ਕਿਆ ਖੁਸ਼ਬੂ ਹੈ।
ਐਦਾਂ ਹੀ ਆ ਭਾਜੀ। ਖੁਸ਼ਬੂ ਨੇ ਚਾਰ ਚੰਨ ਲਾ ਦੇਣੇ ਇਹਦੇ।
ਕੋਈ ਇਹਦੇ ਚ ਰੰਗ ਨਹੀਂ ਵਰਤਿਆ। ਓਹ, ਉੱਪਰ ਆ ਗਈ ਮੇਥੀ।
ਕੋਈ ਨਹੀਂ ਭਾਜੀ,
ਓਏ ਹੋਏ, ਕਿਆ ਬਾਤ ਹੈ ਭਾਈ।
ਬਿਲਕੁਲ ਭਾਜੀ।
ਮੇਥੀ ਕੋਈ ਨਹੀਂ ਪਾਉਂਦੇ ਯਾਰ, ਤੁਸੀਂ ਮੇਥੀ ਵੀ ਪਾ ਰਹੇ ਹੋ।
ਮੈਂ ਤਾਂ ਭਾਜੀ ਬਹੁਤ ਕੁਛ ਪਾਉਣ ਨੂੰ ਫਿਰਦਾ ਇਹ 'ਚ।
ਓਏ ਹੋਏ ਹੋਏ, ਕਰੀਮ ਵੀ, ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਚੱਕੋ ਜੀ।
ਕਰੀਮ ਆ ਗਈ, ਮੇਥੀ ਆ ਗਈ, ਜਿਹੜੀ ਕੋਈ ਚੀਜ਼ ਪਾ ਨਹੀਂ ਰਿਹਾ ਲੋਕ। ਲੋਕੀ ਉੱਪਰ ਘਿਓ ਪਾ ਦਿੰਦੇ ਆ, ਮੱਖਣ ਪਾ ਦਿੰਦੇ ਆ। ਇਹ ਹਰੀ ਚਟਨੀ ਆ ਗਈ ਜਿਹੜੀ ਸਪੈਸ਼ਲ ਖੁਦ ਬਣਾਈ ਹੋਈ ਹੈ। ਭਾਈ ਇਹ ਬਣਦੀ ਕਿਸ ਚੀਜ਼ ਦੀ ਹੈ ਆ ਹਰੀ ਚਟਨੀ ਜਿਹੜੀ ਅਸੀਂ?
ਕਿਹੜੀ ਭਾਜੀ? ਇਹ ਭਾਜੀ ਦਹੀਂ ਦੀ ਬਣਦੀ ਆ ਤੇ ਪੁਦੀਨਾ ਵੀ ਪੈਂਦਾ ਤੇ ਆਪਣੀ ਉਹ ਕਾਲਾ ਨੂਨ ਪੈਂਦਾ ਤੇ ਆਪਣਾ ਧਨੀਆ।
ਹੂੰ। ਤਾਂ ਬਾਈ ਹੁਣ ਚਾਂਪ ਆਪਣੀ ਤਿਆਰ ਹੈ ਜੀ।
ਬਿਲਕੁਲ ਸਰ, ਬਿਲਕੁਲ ਰੈਡੀ ਆ
ਤੇ ਇਹਨੂੰ ਖਾਣ ਵਾਸਤੇ ਆਣਾ ਕਿੱਥੇ ਪਏਗਾ
ਭਾਜੀ। ਫਿਰੋਜ਼ਪੁਰ ਰੋਡ, ਨੀਅਰ ਯੈਸ ਬੈਂਕ, ਬਿਲਕੁਲ ਯੈਸ ਬੈਂਕ ਆਪਾਂ ਖੜੇ ਆ।
ਤੇ ਇਹਦੀ ਟਾਈਮਿੰਗਸ ਕੀ ਰਹੇਗੀ ਆਪਣੀ?
ਸਰ ਟਾਈਮਿੰਗ ਰਹੇਗੀ ਆਪਣੀ ਸਵੇਰੇ 12 ਤੋਂ ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਜੀ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਕੀ ਰਹੇਗਾ?
ਭਾਜੀ ਇਹ ਹਾਫ ਆ, ਹਾਫ 'ਚ ਤੁਸੀਂ ਕੁਆਂਟੀਟੀ ਦੇਖ ਸਕਦੇ ਹੋ। ਹਾਫ ਆਪਣੀ ਫੁੱਲ ਵਰਗੀ ਆ ਤੇ ਫੁੱਲ ਤਾਂ ਤੁਸੀਂ ਸੋਚੋ, ਹਾਫ 100 ਦੀ ਆ ਤੇ ਫੁੱਲ 200 ਦੀ ਆ ਜੀ।
ਹਾਂ ਬਿਲਕੁਲ। ਚਲੋ ਹਾਂ, ਆਪਾਂ ਕਰਦੇ ਹਾਂ ਟੇਸਟ ਇਹਨੂੰ। ਤੇ ਚਾਂਪ ਆਪਣੀ ਬਣ ਕੇ ਤਿਆਰ ਹੈ। Let's have a bite. ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਲੱਗ ਰਹੀ ਹੈ। ਜਿਹੜੇ ਇਹਦੇ ਫਲੇਵਰਸ ਆ ਉਹਦਾ ਕੋਈ ਜਵਾਬ ਨਹੀਂ ਵੀ ਕਹਿ ਲਓ ਜਿਹੜੇ ਅਲੱਗ ਲੈਵਲ, ਜਿਹੜੇ ਆਪਾਂ ਕਹਿ ਰਹੇ ਨਾ ਹਾਈ ਲੈਵਲ ਦੇ ਫਲੇਵਰ ਹੁੰਦੇ ਆ, ਉਹ ਆ ਰਹੇ ਮੂੰਹ ਦੇ ਵਿੱਚ। ਕੱਲੇ ਕੱਲੇ ਮਸਾਲੇ ਦਾ ਪਤਾ ਲੱਗ ਰਿਹਾ ਵੀ ਹਾਂ ਜਿਹੜੀ ਪਿਓਰਿਟੀ ਵਰਤੀ ਹੋਈ ਆ। ਜਿਹੜੀ ਕਸੂਰੀ ਮੇਥੀ ਪਈ ਸੀ ਉਹਦਾ ਵੀ ਰਿਚ ਟੇਸਟ ਆ ਰਿਹਾ। ਜਿਹੜੀ ਕਰੀਮ ਹੁੰਦੀ ਕੱਚੇਪਨ ਦਾ ਕੋਈ ਟੇਸਟ ਨਹੀਂ ਹੈਗਾ। ਨਾਲੇ ਦੇਸੀ ਘਿਓ, ਜਿਹਦਾ ਨਾਮ ਹੀ ਤਾਂ ਦੇਸੀ ਘਿਓ ਵਾਲੀ ਚਾਂਪ ਹੈ।
ਤੇ ਉਹ ਫਲੇਵਰ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇੰਨੀ ਵਧੀਆ ਚਾਂਪ, ਤੁਹਾਨੂੰ ਆਉਣਾ ਪਵੇਗਾ ਅੰਮ੍ਰਿਤਸਰੀਆਂ ਦੇ ਯੈਸ ਬੈਂਕ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਕਾਰਟ ਲੱਗਦੀ ਆ। ਸਵੇਰੇ 12 ਤੋਂ ਲੈ ਕੇ 8 ਵਜੇ ਤੱਕ ਤੁਸੀਂ ਜ਼ਰੂਰ ਆਓ ਇੱਥੇ। ਤੇ ਇਦਾਂ ਦੀਆਂ ਹੋਰ ਯੂਨੀਕ ਫੂਡ ਆਈਟਮਸ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ।